ਆਪਾਂ ਕਿੱਥੋਂ ਕਿੱਥੇ ਆ ਗਏ ਹਾਂ? ਪਹਿਲੀ ਵਾਰ ਮੈਂ ਸਮਝਦਾ ਖੁਸ਼ਕਿਸਮਤੀ ਤਰਨਤਾਰਨ ਵਾਲਿਆਂ ਦੀ, ਤੁਸੀਂ ਫੈਸਲਾ ਕਰਨਾ, ਵੋਟਾਂ ਦਾ ਟਾਈਮ ਤੁਹਾਨੂੰ ਦੇ ਦਿੱਤਾ, ਅੱਗੇ ਤੇ ਗੋਲੀ ਦੇ ਸਾਹਮਣੇ ਕੋਈ ਕੁਛ ਕਦਾ ਹੀ ਹੈ ਨਹੀਂ। ਅੱਜ ਤੁਹਾਨੂੰ ਫਤਵਾ ਦੇ ਦਿੱਤਾ ਵੋਟਾਂ ਦੇ ਜ਼ਰੀਏ ਕਿ ਤੁਸੀਂ ਚਾਹੁੰਦੇ ਕੀ ਹੋ, ਕਿਸ ਕਿਸਮ ਦਾ ਮਾਹੌਲ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ। ਕੀ Punjab ਨੂੰ ਅਸੀਂ ਅਫਗਾਨਿਸਤਾਨ ਵਰਗਾ ਇੱਕ ਤਾਲਿਬਾਨੀ ਰਾਜ ਲਿਆਣਾ, ਜਿੱਥੇ ਸਾਹ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਲਓ, ਜਿੱਥੇ ਪਹਿਰਾਵਾ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਪਾਓ, ਵਿਆਹਾਂ ਸ਼ਾਦੀਆਂ ਦਾ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਕਰੋ, ਕਿੰਨੇ ਜਾ ਸਕਦੇ ਕਿੰਨੇ ਨਹੀਂ ਜਾ ਸਕਦੇ, ਕੀ ਖਾ ਸਕਦੇ ਹੋ ਕੀ ਨਹੀਂ ਖਾ ਸਕਦੇ। ਕੋਈ ਆਜ਼ਾਦਾਨਾ ਮੁਲਕ ਚ ਆਪਾਂ। ਮੇਰੀ ਬੇਨਤੀ ਹੱਥ ਜੋੜ ਕੇ ਤੁਹਾਨੂੰ, ਕਿਸੇ ਚੰਗੀ ਜਮਾਤ ਨੂੰ ਵੋਟ, ਜਿਹੜੀ ਅਮਨ ਤੇ ਸ਼ਾਂਤੀ ਚਾਹੁੰਦੀ, ਜਿਹੜੇ ਵੀ ਅਮਨ ਸ਼ਾਂਤੀ ਚਾਹੁੰਦੀ ਪਾ ਦਿਓ ਕਿਸੇ ਨੂੰ, ਨਹੀਂ ਸਾਨੂੰ ਪਾਣੀ ਨਾ ਪਾਓ, ਉਹਨੂੰ ਤੇ ਪਾਓ ਜਿਹੜਾ ਘੱਟ ਤੋਂ ਘੱਟ ਅਮਨ ਸ਼ਾਂਤੀ ਤੇ ਚਾਹੁੰਦਾ ਹੋਏ। ਇੱਥੇ ਮੁਕਾਬਲਾ ਕੀ ਹੋ ਗਿਆ? ਆਪਾਂ ਕਦੀ ਕੋਈ ਸੋਚਿਆ ਵਿਚਾਰਿਆ ਹੈ ਕਿ ਵੋਟ ਆਪਣੀ ਜਾਣੀ ਕਿੱਧਰ ਨੂੰ? ਥੋੜੀ ਦੇਰ ਵਾਸਤੇ ਆਉਂਦੇ ਨੇ, ਪੰਜ ਸੱਤ ਦਿਨ ਕੌਮ ਦਾ ਨਾਰਾ ਮਾਰਦੇ ਨੇ, ਪੰਥ ਦਾ ਵਾਸਤਾ ਪਾਉਂਦੇ ਨੇ, ਨਾ ਕੋਈ ਚਾਰ ਸਾਲ ਕੋਈ ਉਸ ਤੋਂ ਬਾਅਦ ਲੱਭਦਾ ਨਾ ਇਹਨੂੰ ਨਾ। ਤੁਹਾਡੇ ਕੋਲ ਰਿਪਰੈਜ਼ੈਂਟੇਸ਼ਨ ਕਿਹੜੀ ਹੈ ਮੈਨੂੰ ਦੱਸੋ ਤੁਸੀਂ? ਤੁਹਾਨੂੰ ਰਿਪਰੈਜ਼ੈਂਟ ਕਰਨ ਵਾਸਤੇ ਕਿਸ ਕਿਸਮ ਦੇ ਬੰਦੇ ਚਾਹੀਦੇ? ਸਾਡੀ ਸੋਚ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕਾਂਗਰਸ ਦੀ ਸਰਕਾਰ ਹੈ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਡੀ ਸੋਚ ਹੈ ਅਸੀਂ ਬਾਰਡਰ ਖੁਲਾਣਾ।
ਸੋ ਅੱਜ ਮੈਂ ਕਹਿ ਸਕਦਾ ਕਿ ਜੋ ਹਾਲਾਤ ਮੌਜੂਦਾ ਸਰਕਾਰ ਦੇ ਨੇ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ। ਸਰਕਾਰ ਵਿਅੰਗਬਾਜ਼ੀ ਦੇ ਵਿੱਚ, ਮਜ਼ਾਕੀਆ ਲਹਿਜੇ ਦੇ ਵਿੱਚ ਸਾਢੇ ਤਿੰਨ ਸਾਲ ਤੋਂ ਵੱਧ ਸਮਾਂ ਲੰਘਾ ਗਈ। ਅੱਜ Punjab ਲਵਾਰਿਸ ਹੋਇਆ ਵਾ, Punjab ਦਾ ਵਾਲੀ ਵਾਰਸ ਕੋਈ ਨਹੀਂ। Punjab ਦੇ ਕਿਸਾਨ ਜਿਹੜੇ ਨੇ ਪਹਿਲਾਂ ਤਾਂ ਹੜ੍ਹਾਂ ਦੀ ਮਾਰ ਝੱਲਦੇ ਰਹੇ, ਸਰਕਾਰ ਵੱਲੋਂ ਕੋਈ ਸਮੇਂ ਸਿਰ ਮਦਦ ਨਹੀਂ ਪਹੁੰਚੀ। ਸਮਾਜ ਸੇਵੀ ਜਥੇਬੰਦੀਆਂ ਨੇ, ਸਮਾਜ ਸੇਵੀ ਲੋਕਾਂ ਨੇ ਉਸ ਵਿਪਤਾ ਦੇ ਸਮੇਂ ਡਟ ਕੇ ਸਾਥ ਦਿੱਤਾ ਲੋਕਾਂ ਦਾ। ਔਰ ਅੱਜ ਝੋਨੇ ਦਾ ਝਾੜ ਘੱਟ ਨਿਕਲ ਰਿਹਾ, ਮੌਸਮ ਦੀ ਵਜ੍ਹਾ ਕਾਰਨ ਬਦਰੰਗੀ ਦਾਣਾ ਹੋ ਗਿਆ, ਹਲਦੀ ਰੋਗ ਹੋ ਗਿਆ, ਬੌਣਾ ਵਾਇਰਸ ਹੋ ਗਿਆ। ਮਤਲਬ ਝੋਨਾ ਜਿਹੜਾ ਘੱਟ ਭਾਅ 'ਤੇ ਖਰੀਦਿਆ ਜਾ ਰਿਹਾ, ਮੰਡੀਆਂ ਦੇ ਵਿੱਚ ਸ਼ਰੇਆਮ ਲੁੱਟ ਹੋ ਰਹੀ ਹੈ ਕਿਸਾਨ ਦੀ। ਸਰਕਾਰ ਨੂੰ ਚਾਹੀਦਾ ਸੀ ਕਿ ਯੂ ਆਰ ਐਸ ਦੇ ਵਿੱਚ ਝੋਨੇ ਦੀ ਖਰੀਦ ਨੂੰ ਯੂ ਆਰ ਐਸ ਵਿੱਚ ਲੈ ਕੇ ਆਉਂਦੀ ਔਰ ਮਾਪਦੰਡ ਰਿਲੈਕਸ ਕਰਾਉਂਦੀ, ਮਾਪਦੰਡਾਂ ਵਿੱਚ ਨਰਮਾਈ ਕਰਾਉਂਦੀ। ਪਰ ਮੁੱਖ ਮੰਤਰੀ ਸਾਹਿਬ ਨੇ ਅੱਜ ਤੱਕ ਇੱਕ ਸ਼ਬਦ ਹੀ ਨਹੀਂ ਬੋਲਿਆ, ਕਿਸੇ ਮੰਤਰੀ ਨੇ ਨਹੀਂ ਬੋਲਿਆ, ਕਿਸੇ ਅਧਿਕਾਰੀ ਨੇ ਨਹੀਂ ਬੋਲਿਆ। ਔਰ ਬੜੇ ਅਫਸੋਸ ਦੀ ਗੱਲ ਆ। ਅਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ Punjab ਦੇ ਕਿਸਾਨਾਂ ਦੇ ਇਸ ਅਹਿਮ ਮੁੱਦੇ ਨੂੰ ਚੁੱਕਿਆ। ਔਰ ਦੂਜਾ ਜਿਹੜਾ ਸਭ ਤੋਂ ਅਹਿਮ ਰੋਲ ਆ, ਅੱਜ Punjab ਦੀ ਜਵਾਨੀ ਬੇਰੁਜ਼ਗਾਰ ਘੁੰਮ ਰਹੀ ਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਕੈਨੇਡਾ, ਅਮਰੀਕਾ ਤੋਂ ਆਣ ਕੇ ਲੋਕ ਅੰਗਰੇਜ਼ ਜਿਹੜੇ ਇੱਥੇ ਨੌਕਰੀਆਂ ਕਰਨਗੇ, ਪਰ ਸਾਡੀ ਜਵਾਨੀ ਨੂੰ ਨਾ ਬਾਹਰ ਝੱਲਿਆ ਜਾ ਰਿਹਾ, ਨਾ ਇੱਥੇ ਰੁਜ਼ਗਾਰ ਮਿਲ ਰਿਹਾ, ਨਾ ਸਰਕਾਰ ਕੋਈ ਉਹਦੇ ਲਈ ਸੰਜੀਦਾ ਯਤਨ ਕਰ ਰਹੀ ਆ। ਸੋ ਅੱਜ ਪੰਜਾਬ ਜਿਹੜਾ ਹੈ ਇੱਕ ਡਾਵਾਂਡੋਲ ਸਥਿਤੀ 'ਚ ਆ ਔਰ ਪੰਜਾਬ ਦੀ ਸਰਕਾਰ ਜਿਹੜੀ ਮੌਜੂਦਾ, ਇਹਦੀਆਂ ਨੀਤੀਆਂ ਦੇ ਵਿਰੋਧ ਦੇ ਵਿੱਚ ਵੀ ਇਹ ਫਤਵਾ ਹੋਏਗਾ। ਜਿਹੜੀ ਸਰਕਾਰ ਨੇ ਹੁਣ ਤੱਕ Punjab ਨੂੰ ਲੁੱਟਿਆ ਹੀ ਆ, Punjab ਦੇ ਖਜ਼ਾਨੇ ਨੂੰ ਲੁੱਟਿਆ, Punjab ਦੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਜਿਹੜਾ ਲੋਕਾਂ ਦੀ ਮਦਦ ਲਈ, ਕੁਦਰਤੀ ਆਫਤਾਂ ਦੀ ਮਾਰ ਝੱਲ ਰਹੇ ਲੋਕਾਂ ਨੂੰ ਮੁਆਵਜ਼ਾ ਦੇਣ ਲਈ ਕੇਂਦਰ ਅਤੇ ਸੂਬਾ ਸਰਕਾਰਾਂ ਦਾ ਸਾਂਝਾ ਫੰਡ ਆ ਬਾਰਾਂ ਹਜ਼ਾਰ ਕਰੋੜ ਦਾ, ਉਹ ਅੱਜ ਤੱਕ ਹਿਸਾਬ ਨਹੀਂ ਦੇ ਸਕੀ Punjab ਦੀ ਸਰਕਾਰ। ਕੇਂਦਰ ਸਰਕਾਰ ਇਹ ਸਰਕਾਰ ਦੀ ਨਲਾਇਕੀ ਦਾ, ਇਹ ਸਰਕਾਰ ਦੀ ਕਮਜ਼ੋਰੀ ਦਾ, Punjab ਸਰਕਾਰ ਦੀ ਬੇਸਮਝੀ ਦਾ, ਬਚਪਣੇ ਦਾ ਨਜਾਇਜ਼ ਫਾਇਦਾ ਉਠਾ ਕੇ Punjab ਦੀ ਬਾਂਹ ਮਰੋੜ ਰਹੀ ਆ ਕੇਂਦਰ ਸਰਕਾਰ। ਔਰ Punjab ਦੇ ਡੈਮਾਂ 'ਤੇ ਵੀ ਕਬਜ਼ਾ ਕਰ ਲਿਆ, ਪੰਜਾਹ ਕਿਲੋਮੀਟਰ ਖੇਤਰ ਸਾਡਾ ਬੀ ਐਸ ਐਫ ਦੇ ਹਵਾਲੇ ਕਰਤਾ। Punjab ਨੂੰ ਜਾਣੀ ਇੱਕ ਕਿਸਮ ਦਾ ਕੇਂਦਰ ਨੇ ਇਨਡਾਇਰੈਕਟ ਵੇ ਨਾਲ ਕਬਜ਼ ਕਰ ਲਿਆ।
ਇਹਨਾਂ ਨੇ ਜੋ ਆਪਾਂ ਨੂੰ ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ, ਆਪਾਂ ਦੇਖੀਏ ਕਿ ਉਹਨਾਂ ਚੋਂ ਕੋਈ ਪੂਰਾ ਹੋਇਆ, ਕਿਉਂਕਿ ਇਹਨਾਂ ਨੇ ਇੱਕ Punjab ਦੇ ਲੋਕਾਂ ਨਾਲ ਜਿਹੜੀ ਆ ਸਰਕਾਰ, ਮੌਜੂਦਾ ਸਰਕਾਰ, ਇਹਨੇ ਬਹੁਤ ਵੱਡਾ ਧੋਖਾ ਕੀਤਾ। Punjab ਦੇ ਲੋਕਾਂ ਨੂੰ ਬੜੀ ਉਮੀਦ ਸੀ ਕਿ ਜਿਹੜੀਆਂ ਦੋ ਪਾਰਟੀਆਂ ਸਾਡਾ ਖੂਨ ਪੀ ਰਹੀਆਂ ਵਾਰੀ-ਵਾਰੀ, ਉਹਨਾਂ ਤੋਂ ਸ਼ਾਇਦ ਸਾਨੂੰ ਕੋਈ ਰਾਹਤ ਮਿਲੂਗੀ, ਕਿਉਂਕਿ ਕਾਂਗਰਸ ਨੇ ਜੋ ਆਪਣੇ ਨਾਲ ਕੀਤਾ ਉਹ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ। ਕਿਉਂਕਿ ਉੱਨੀ ਸੌ ਚੁਰਾਸੀ ਜਿਹੜਾ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਉਣਾ, ਹੋਰ ਕਿੰਨੇ ਪੈਂਤੀ ਛੱਤੀ ਗੁਰਦੁਆਰਿਆਂ ਤੇ ਹਮਲਾ ਕਰਨਾ, ਸਾਡੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਨਾ, ਕਿਉਂਕਿ ਇਹ ਸੂਬਾ ਸਰਹੰਦ ਦੇ ਜ਼ੁਲਮਾਂ ਦੀ ਗੱਲ ਕਰ ਰਹੇ ਸੀ ਭਾਈ ਸਾਹਿਬ, ਤੇ ਇਹ ਮੇਰਾ ਖਿਆਲ ਹੈ ਕਿ ਇਸ ਇਲਾਕੇ ਤੋਂ ਵੱਧ ਸੰਤਾਪ ਕਿਸੇ ਹੋਰ ਨੇ ਸ਼ਾਇਦ ਨਾ ਹੰਢਾਇਆ ਹੋਵੇ। ਹੈ ਤੇ ਸਾਰੇ Punjab 'ਚ ਹੀ ਇਹੋ ਜਿਹੇ ਹਾਲਾਤ ਵਾਪਰੇ। ਹਜ਼ਾਰਾਂ ਨੌਜਵਾਨ ਸਾਡੇ ਜਿਹੜੇ ਕਿ ਚੁਣ ਚੁਣ ਕੇ ਤਸੀਹੇ ਦੇ ਦੇ ਕੇ ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ, ਤੇ ਉਹਦੇ ਵਿੱਚ ਸਾਡੀਆਂ ਬੀਬੀਆਂ, ਭੈਣਾਂ, ਬਜ਼ੁਰਗ, ਬੱਚੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਗਿਆ। ਹਰੇਕ ਪਿੰਡ 'ਚ ਤੁਸੀਂ ਦੇਖ ਲਓ ਕਿ ਕਈ ਕਈ ਜਗ੍ਹਾ ਤੇ ਵੀਹ ਵੀਹ ਪੱਚੀ ਪੱਚੀ ਨੌਜਵਾਨਾਂ ਨੂੰ ਉਹਨਾਂ ਨੇ ਕੋਹ ਕੋਹ ਕੇ ਮਾਰਿਆ। ਉਦੋਂ ਬਾਅਦ 'ਚ ਚਲੋ ਉਹ ਤੇ ਆਪਾਂ ਸੋਚਦੇ ਸੀ ਕਿ ਕੇਂਦਰ ਦੀ ਪਾਰਟੀ ਆ, ਉਹਨੇ ਜਾਂ ਉਹਨੇ ਸਾਡਾ ਅਕਾਲ ਤਖਤ ਢਾਇਆ, ਉਹਨੇ ਸਾਡੇ ਨਾਲ ਇਦਾਂ ਹੀ ਕਰਨੀ ਸੀ। ਉਦੋਂ ਬਾਅਦ 'ਚ ਅਸੀਂ ਸੋਚਿਆ ਕਿ ਸ਼ਾਇਦ ਸਾਡੀ ਪੰਥਕ, ਜਿਹੜੇ ਅੱਜ ਪੰਥਕ ਹੋਣ ਵਾਲੇ ਉੱਨੀ ਸੌ ਸਤਾਨਵੇਂ ਚ ਉਹ ਆਏ, ਉਦੋਂ ਬੜੀ ਉਮੀਦ ਸੀ ਕਿ ਸ਼ਾਇਦ ਜਿਹੜੇ ਜੋ ਸਾਡੇ ਨਾਲ ਧੱਕੇ ਬੇਇਨਸਾਫੀਆਂ ਹੋਈਆਂ, ਸਾਡੇ ਨੌਜਵਾਨ ਮਾਰਨ ਤੋਂ ਕੋਕ ਕੇ ਮਾਰਨ ਵਾਲੇ ਪੁਲਿਸ ਅਫਸਰਾਂ ਨੂੰ ਕੋਈ ਸਜ਼ਾਵਾਂ ਹੋਣਗੀਆਂ, ਸਾਡੇ ਨੌਜਵਾਨਾਂ ਦੇ ਕੋਈ ਹਿਰਦੇ ਤੇ ਕੋਈ ਠੰਡ ਪਊਗੀ। ਪਰ ਉਹਨਾਂ ਨੇ ਮੇਰੇ ਖਿਆਲ ਹੈ ਕਿ ਜਿਹੜੇ ਪੁਲਿਸ ਅਫਸਰ ਇਹੋ ਜਿਹੇ ਸੀ, ਸੂਬੇ ਵਰਗੇ ਜਾਂ ਸ਼ੈਣ ਸੈਣੀ ਵਰਗੇ ਜਾਂ ਮੁਸਤਫਾ ਵਰਗੇ, ਜਿਹੜੇ ਅੱਜ ਕੁਦਰਤ ਨੇ ਠੀਕ ਹੈ ਕਿ ਇਨਸਾਫ ਕੀਤਾ, ਅੱਜ ਉਹ ਉਹਦਾ ਬੱਚਾ ਖੁਦ ਜਿਹੜਾ ਕਿ ਨਸ਼ੇ ਨਾਲ ਖਤਮ ਹੋ ਗਿਆ, ਜਾਂ ਇੱਕ ਹੋਰ ਜਿਹੜੇ ਨਕੋਦਰ ਕਾਂਡ 'ਚ ਸੀ ਉਹਦਾ ਬੱਚਾ ਵੀ। ਪਰ ਮੇਰਾ ਖਿਆਲ ਹੈ ਕਿ ਚਲੋ ਅਸੀਂ ਕਿਸੇ ਦੇ ਬੱਚਿਆਂ ਵਾਸਤੇ ਤੇ ਮਾੜੀ ਨਹੀਂ ਸੋਚ ਸਕਦੇ, ਪਰ ਉਹਨਾਂ ਨੇ ਜੋ ਕੀਤਾ ਸੀ ਸ਼ਾਇਦ ਉਹਨਾਂ ਨੂੰ ਅੱਜ ਕੁਦਰਤ ਨੇ ਜਾਂ ਗੁਰੂ ਮਹਾਰਾਜ ਨੇ ਕੋਈ ਸਜ਼ਾ ਦਿੱਤੀ ਆ ਕਿ ਤੁਸੀਂ ਜਿੱਦਾਂ ਲੋਕਾਂ ਦੇ ਧੀਆਂ ਪੁੱਤ ਮਾਰੇ ਸੀ, ਅੱਜ ਤੁਸੀਂ ਆਪਣੇ ਧੀਆਂ ਪੁੱਤਾਂ ਦਾ ਵਿਛੋੜਾ ਦੇਖੋਗੇ, ਉਹਨਾਂ ਨੂੰ ਇਸ ਹਾਲਾਤ 'ਚ ਮਰਦਿਆਂ ਦੇਖੋਗੇ ਤੇ ਫਿਰ ਫਿਰ ਪਤਾ ਲੱਗਦਾ। ਫਿਰ ਹੁਣ ਉਦੋਂ ਬਾਅਦ 'ਚ ਦੇਖੋ ਕਿ ਉਹਨਾਂ ਨੂੰ ਬੜੇ ਬੜੇ ਅਹੁਦੇ ਦੇ ਕੇ ਨਵਾਜਿਆ। ਜਿਹੜੇ ਕੋ ਕੁਛ ਜਿਹੜੇ ਲੋਕ ਪੀੜਤ ਲੋਕ ਸੀ, ਉਹਨਾਂ ਨੇ ਬੜੀ ਜਦੋਜਹਿਦ ਕੀਤੀ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ, ਬੜੇ ਕਸ਼ਟ ਝੱਲ ਕੇ ਬੜਾ ਲੰਮਾ ਤੀਹ ਤੀਹ ਪੈਂਤੀ ਪੈਂਤੀ ਸਾਲ ਉਹਨਾਂ ਨੇ ਉਹਨਾਂ ਨੂੰ ਲੱਗੇ ਕਿ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਉਣ ਵਾਸਤੇ। ਪਰ ਸਰਕਾਰਾਂ ਸਾਡੀਆਂ, ਮੇਰਾ ਖਿਆਲ ਹੈ ਕਿ ਜੇ ਤੇ ਸਾਡੇ ਕਿਸੇ ਨੌਜਵਾਨ ਦੀ ਗਲਤੀ ਹੋਵੇ ਤੇ ਉਹਦੇ ਵਾਸਤੇ ਬੜੀ ਛੇਤੀ ਛੇਤੀ ਸਭ ਕੁਝ ਹੋ ਜਾਂਦਾ, ਉਹਨਾਂ ਨੂੰ ਫਾਂਸੀ ਤੱਕ ਟੰਗਣ ਤੱਕ ਜਾਣ ਵਾਸਤੇ ਸਾਰੀਆਂ ਚੀਜ਼ਾਂ। ਇਹਨਾਂ ਨੂੰ ਅਸੀਂ ਕਿੰਨੇ ਕਸ਼ਟ ਕਰਕੇ, ਕਿੰਨੀ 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 ਜਦੋਜਹਿਦ ਕਰਕੇ ਫਿਰ ਇਹਨਾਂ ਨੂੰ ਆਪਾਂ ਕਿਤੇ ਸਜ਼ਾਵਾਂ ਦਵਾਉਂਦੇ ਤੇ ਸਰਕਾਰ ਉਹਨਾਂ ਨੂੰ ਥੋੜੇ ਚਿਰ ਬਾਅਦ ਫਿਰ ਮਾਫੀਆਂ ਦੇ ਕੇ ਫਿਰ ਬਾਹਰ ਕੱਢ ਦਿੰਦੀ। ਇਹ ਕਿੱਦਾਂ ਦਾ ਕਾਨੂੰਨ ਹੈ ਕਿ ਇਹ ਸਾਡੇ ਵਾਸਤੇ ਹੀ ਇਹ ਸਾਰੇ ਇਹੋ ਜਿਹੇ ਕਾਲੇ ਕਾਨੂੰਨ ਜਿਨ੍ਹਾਂ ਦੇ ਸਾਡੇ ਨੌਜਵਾਨਾਂ ਨੂੰ ਉਮਰ ਭਰ ਲਈ, ਜਿਹੜੇ ਜੇ ਹੁਣ ਬੰਦੀ ਸਿੰਘਾਂ ਦੀ ਗੱਲ ਕਰਦੇ ਆ ਤੇ ਉਹਨਾਂ ਨੇ ਜਿਹੜੀ ਉਹ ਉਹਨਾਂ ਨੇ ਜੇ ਕੋਈ ਕੰਮ ਕੀਤਾ ਵਾ, ਕੌਮ ਦੇ ਹਿੱਤ 'ਚ ਕੀਤਾ ਵਾ, ਉਹਨਾਂ ਨੂੰ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਬਣਦੀ ਆ ਉਹ ਦੇਣ ਤੋਂ ਬਾਅਦ ਉਹਨੂੰ ਛੱਡਿਆ ਜਾਣਾ ਚਾਹੀਦਾ। ਪਰ ਦੇਖੋ ਕਿ ਉਹ ਦੋਹਰੀਆਂ ਦੋਹਰੀਆਂ ਤੇਰੀ ਤੇਰੀਆਂ ਸਜ਼ਾਵਾਂ ਕੱਟਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਗੁਰੂ ਮਹਾਰਾਜ ਦੀ ਬੇਅਦਬੀ ਸਾਡੀ ਜਿਹੜੀ ਪੰਥਕ ਸਰਕਾਰ ਆਪਣੇ ਆਪ ਨੂੰ ਕਹਿੰਦੀ ਕਹਾਉਂਦੀ ਸੀ, ਅਠੱਤਰ ਤੋਂ ਹੀ ਇਹਨਾਂ ਦਾ ਚਿਹਰਾ ਜਿਹੜਾ ਸੀਗਾ ਉਹ ਤੇ ਆਪਾਂ ਨੂੰ ਪਤਾ ਹੀ ਆ ਕਿ ਨਿਰੰਕਾਰੀ ਕਾਂਡ ਜਦੋਂ ਸ਼ੁਰੂ ਹੁੰਦਾ ਤੇ ਉਦੋਂ ਵੀ ਸਾਡੀ ਸਰਕਾਰ ਸੀ ਇਹ ਜਿਹੜੀ ਅੱਜ ਆਪਾਂ ਨੂੰ ਕਹਿ ਰਹੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੰਥ ਦੇ ਬੜੇ ਹਿਤੈਸ਼ੀ ਆ, ਪੰਥ ਨੂੰ ਅਸੀਂ ਬੜਾ ਉੱਚਾ ਲੈ ਜਾਵਾਂਗੇ, ਆਹ ਕਰਾਂਗੇ। ਰੰਗਲਾ ਪੰਜਾਬ ਬਣਾਉਂਦੇ ਬਣਾਉਂਦੇ Punjab ਨੂੰ ਕੰਗਲਾ Punjab ਬਣਾ ਦਿੱਤਾ। ਇਹੋ ਭਗਵੰਤ ਮਾਨ ਪਹਿਲਾਂ ਕਿ ਆਪ ਹੀ ਕਹਿੰਦਾ ਹੁੰਦਾ ਸੀ ਕਿ ਇਹ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀਗਾ ਉਦੋਂ, ਜਿਹੜਾ ਹੁਣ ਇਹਨਾਂ ਨੇ ਲਿਆਂਦਾ, ਇਹ ਨਸ਼ੇ ਦਾ ਕਾਰੋਬਾਰ ਕਰਦਾ, ਸਾਡੀ ਨੌਜਵਾਨੀ ਨਸ਼ਿਆਂ ਨੂੰ ਸੁੱਟਦਾ। ਤੇ ਹੁਣ ਪਤਾ ਨਹੀਂ ਕਿਹੜੀ, ਤੇ ਉਦੋਂ ਹਰਮੀਤ ਸਿੰਘ ਕਹਿੰਦਾ ਸੀ ਕਿ ਦਿੱਲੀ ਵਾਲੇ ਟੋਪੀਆਂ ਵਾਲੇ ਫਲਾਨੇ ਆ, ਤੇ ਹੁਣ ਪਤਾ ਨਹੀਂ ਦੋਵਾਂ ਸਾਰਿਆਂ ਦੀ ਸਾਂਠ ਗਾਂਠ ਫੇਰ ਫੇਰ ਪਤਾ ਨਹੀਂ ਕਿ ਐਡੀ ਬੇਸ਼ਰਮੀ ਦੀ ਹੱਦ ਹੋਈ ਪਈ ਹੈ।
ਇਸ ਕਰਕੇ ਹੁਣ ਆਪਾਂ ਨੂੰ ਮੇਰੇ ਖਿਆਲ ਹੈ ਕਿ ਇਹ ਸਾਰੇ ਸਾਡੇ ਸਾਡੀ ਨੌਜਵਾਨੀ ਨੂੰ, ਸਾਡੀ ਕਿਸਾਨੀ ਨੂੰ, Punjab ਨੂੰ ਖਤਮ ਕਰਨਾ ਚਾਹ ਰਹੇ। ਇਹ ਚਾਹੇ ਕਿਸੇ ਪਾਰਟੀ ਵੱਲੋਂ ਹੋਣ, ਚਾਹੇ ਕਿਸੇ ਵੱਲੋਂ, ਕਿ ਉਹ ਤੁਹਾਨੂੰ ਪਤਾ ਹੀ ਇਹਨਾਂ ਦੀ ਸਾਂਝ ਦਾ। ਇਸ ਕਰਕੇ ਇਹ ਚਾਹੇ ਕਿਸੇ ਪਾਰਟੀ 'ਚ ਵੀ ਬੈਠੇ ਆ, ਸਾਰਿਆਂ ਦੀਆਂ ਮੇਰੇ ਖਿਆਲ ਹੈ ਕਿ ਆਪਸ ਵਿੱਚ ਸਭ ਕੁਝ ਸਾਨੂੰ ਲੜਾ ਲੜਾ ਕੇ ਮਾਰਦੇ ਇੱਕ ਦੂਜੇ ਨੂੰ। ਤੇ ਆਪਾਂ ਸਾਰੇ ਜਣੇ ਹੁਣ ਸੁਚੇਤ ਹੋਈਏ। ਮੀਡੀਆ ਦਾ ਜੋ ਕਿ ਆਪਾਂ ਨੂੰ ਸਾਰੇ ਪੁਰਾਣੀਆਂ ਇਹਨਾਂ ਦਾ ਜੋ ਇਤਿਹਾਸਕ ਗਲਤੀਆਂ ਸਭ ਕੁਝ ਪਤਾ ਵਾ, ਸਾਹਮਣੇ ਆ ਰਿਹਾ। ਤੇ ਇਸ ਕਰਕੇ ਆਪਾਂ ਵਿਚਾਰ ਕਰੀਏ, ਅੱਜ ਆਪਾਂ ਚਾਹੁੰਦੇ ਆ ਕਿ Punjab ਨੂੰ, ਸਾਡੀ ਕੌਮ ਨੂੰ ਬਚਾਉਣਾ, ਤੇ ਫਿਰ ਆਪਾਂ ਇਹਨਾਂ ਤੋਂ ਖਹਿੜਾ ਛੁਡਾਉਣਾ ਪੈਣਾ। ਇਸ ਕਰਕੇ ਆਪਾਂ ਤਕੜੇ ਹੋਈਏ। ਬਾਕੀ ਗੱਲਾਂ ਤੇ ਬਹੁਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ Punjab ਸਾਡੀ ਕੌਮ ਦਾ ਕਿੰਨਾ ਦਰਦ ਆ। ਸਾਡੇ ਅੱਜ ਵੀ ਸਾਡੇ ਨੌਜਵਾਨ ਆ, ਥੋੜੇ ਦਿਨ ਪਹਿਲਾਂ ਮੈਂ ਇੱਥੋਂ ਆ ਕੇ ਗਿਆ ਕਿ ਸਾਡੇ ਨੌਜਵਾਨ ਨਸ਼ਿਆਂ ਦੀ, ਕਿਹੜੇ ਕਿਹੜੇ ਨੌਜਵਾਨ ਸਾਡੇ ਨਸ਼ਿਆਂ ਦੇ ਜਾ ਰਹੇ ਆ, ਪਰ ਸਰਕਾਰਾਂ ਨੂੰ ਕੋਈ ਚਿੰਤਾ ਨਹੀਂ। ਉਹਨਾਂ ਨੂੰ ਤੇ ਆਪਣਾ ਉਹਨਾਂ ਦੇ ਉਹਨਾਂ ਨੂੰ ਉਹਨਾਂ ਦੇ ਅਫਸਰਾਂ ਨੂੰ, ਉਹਨਾਂ ਦੇ ਮੰਤਰੀਆਂ ਨੂੰ ਇੱਕ ਧੰਦਾ ਬਣਿਆ ਕਿ ਠੀਕ ਹੈ ਕਿ ਅਸੀਂ ਇਹੋ ਜਿਹੇ ਨਸ਼ੇ ਵੇਚ ਕੇ ਪੈਸਾ ਇਕੱਠਾ ਕਰਨਾ। ਫਿਰ ਉਹ ਪੈਸਾ ਹੁਣ ਸਾਨੂੰ ਸਾਡੇ ਨੌਜਵਾਨ ਨਸ਼ਾ ਵੀ ਵੰਡਣਗੇ, ਸਾਨੂੰ ਪੈਸਿਆਂ ਦਾ ਲਾਲਚ ਵੀ ਦੇਣਗੇ ਵੀ ਲੈ ਲਓ, ਜਾਂ ਸਾਨੂੰ ਡਰਾਉਣਗੇ ਵੀ ਜੇ ਤੁਸੀਂ ਸਾਨੂੰ ਵੋਟ ਨਹੀਂ ਪਾਉਂਦੇ ਤੇ ਅਸੀਂ ਤੁਹਾਡੇ ਤੇ ਪਰਚੇ ਕਰ ਦਾਂਗੇ, ਤੁਹਾਨੂੰ ਜੇਲ੍ਹਾਂ ਸੁੱਟ ਦਾਂਗੇ। ਇਹੋ ਹੀ ਇਹਨਾਂ ਕੋਲ ਹੋਰ ਤੇ ਸਾਨੂੰ ਇਹਨਾਂ ਇੰਨੇ ਚਿਰ ਤੋਂ ਕੀ ਦਿੱਤਾ, ਉਹ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ। ਨਾ ਕੋਈ ਸਾਨੂੰ ਕੋਈ ਚੰਗੀ ਸਾਡੀ ਸਿੱਖਿਆ ਰਹਿਣ ਦਿੱਤੀ, ਨਾ ਸਾਨੂੰ ਕੋਈ ਚੰਗੇ ਹਸਪਤਾਲ ਰਹਿਣ ਦਿੱਤੇ। ਅੱਜ ਕੱਲ੍ਹ ਜੇ ਕੋਈ ਨੌ